Ontario 'ਚ ਤੇਜ਼ ਰਫ਼ਤਾਰੀ ਨੇ ਲਈ ਇੱਕ ਹੋਰ ਦੀ ਜਾਨ। Ontario 'ਚ ਕ੍ਰਿਸਮਸ ਦੀ ਸ਼ਾਮ ਵਾਪਰਿਆ ਭਿਆਨਕ ਸੜਕ ਹਾਦਸਾ। Ontario 'ਚ ਕ੍ਰਿਸਮਸ ਦੀ ਸ਼ਾਮ ਇੱਕ ਤੇਜ਼ ਰਫ਼ਤਾਰ ਕਾਰ ਹਾਈਡਰੋ ਖੰਭੇ ਨਾਲ ਟਕਰਾ ਕੇ ਪਲਟ ਗਈ ਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਕਾਰ ਸਵਾਰ ਤਿੰਨ ਲੋਕ ਗੰਭੀਰ ਜ਼ਖਮੀ ਹੋ ਗਏ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਕਾਰ 'ਚ ਸਵਾਰ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਇੱਕ ਵਿਅਕਤੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਪੁਲਿਸ ਨੇ ਮ੍ਰਿਤਕਾਂ ਦੀ ਪਛਾਣ ਅਜੇ ਜਾਰੀ ਨਹੀਂ ਕੀਤੀ। ਪੁਲਿਸ ਨੇ ਡੰਡਾਸ ਸਟਰੀਟ ਤੇ ਓਕ ਪਾਰਕ ਰੋਡ ਦੇ ਵਿਚਕਾਰ ਪੈਰਿਸ ਰੋਡ ਤੇ ਕਿਸੇ ਵਿਅਕਤੀ ਨੂੰ ਘਰ ਦੀ ਨਿਗਰਾਨੀ ਜਾਂ ਡੈਸ਼ ਕੈਮ ਦੀ ਵੀਡੀਓ ਦੀ ਸਮੀਖਿਆ ਕਰਨ ਲਈ ਕਿਹਾ ਅਤੇ ਕਿਸੇ ਵੀ ਮਦਦਗਾਰ ਫੁਟੇਜ ਜਾਂ ਹੋਰ ਜਾਣਕਾਰੀ ਲਈ ਸੰਪਰਕ ਕਰਨ ਲਈ ਕਿਹਾ। Ontario ਦੇ ਵਿੱਚ ਧੁੰਦ ਦਾ ਕਹਿਰ ਜਾਰੀ। ਵਾਤਾਵਰਣ Canada ਨੇ ਯਾਤਰੀਆਂ ਨੂੰ ਜਾਰੀ ਕੀਤੀ ਐਡਵਾਈਜ਼ਰੀ, ਸੜਕਾਂ ਤੇ ਹੌਲੀ ਚੱਲਣ ਦੀ ਵੀ ਦਿੱਤੀ ਚੇਤਾਵਨੀ। ਵਾਤਾਵਰਣ Canada ਦੇ ਇੱਕ ਮੌਸਮ ਵਿਗਿਆਨੀ ਨੇ ਕ੍ਰਿਸਮਸ ਤੇ ਯਾਤਰੀਆਂ ਨੂੰ ਸੜਕਾਂ ਤੇ ਹੌਲੀ ਚੱਲਣ ਦੀ ਚੇਤਾਵਨੀ ਦਿੱਤੀ ਹੈ, ਕਿਉਂਕਿ Ontario ਦੇ ਵਿੱਚ ਸੰਘਣੀ ਧੁੰਦ ਦੀ ਜ਼ੀਰੋ ਵਿਜ਼ਿਬਿਲਟੀ ਵੀ ਹੋ ਸਕਦੀ ਹੈ। ਮੌਸਮ ਏਜੰਸੀ ਨੇ ਸੂਬੇ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਧੁੰਦ ਦੀ ਭਵਿੱਖਬਾਣੀ ਕੀਤੀ ਹੈ, ਜਿਸ ਦੀ ਸ਼ੁਰੂਆਤ ਦੱਖਣ ਪੱਛਮ ਦੇ ਵਿੱਚ ਵਿੰਡਸਰ ਤੋਂ ਲੈ ਕੇ ਉੱਤਰ ਪੂਰਬ ਵਿੱਚ ਨਿਆਗਰਾ ਤੇ ਕੁਆਰਥਾ ਝੀਲ ਤੱਕ ਹੋਈ ਹੈ। ਮੌਸਮ ਵਿਗਿਆਨੀ ਸ਼ਾਮ ਵਿਲੀ ਨੇ ਕਿਹਾ ਕਿ ਅੱਜ ਦੁਪਹਿਰ ਤੱਕ ਦੱਖਣ ਦੇ ਵਿੱਚ ਧੁੰਦ ਖਤਮ ਹੋਣ ਦੀ ਉਮੀਦ ਹੈ ਅਤੇ ਐਤਵਾਰ ਤੱਕ ਪੂਰਬੀ Ontario ਦੇ ਵਿੱਚ ਸੰਘਣੀ ਧੁੰਦ ਦੀ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਵਿਲੀ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਿਕਾਰਡ ਤੋੜਨ ਵਾਲੀ ਠੰਡ ਪੈਣ ਦੀ ਸੰਭਾਵਨਾ ਹੈ। ਅਜਿਹੇ 'ਚ ਲੋਕਾਂ ਨੂੰ ਅਲਰਟ ਵੀ ਕੀਤਾ ਗਿਆ ਹੈ ਕਿ ਲੋੜ ਪੈਣ ਤੇ ਹੀ ਬਾਹਰ ਨਿਕਲਿਆ ਜਾਵੇ। ਸੜਕ ਤੇ ਗੱਡੀ ਦੀ ਰਫ਼ਤਾਰ ਨੂੰ ਹੌਲੀ ਰੱਖਿਆ ਜਾਵੇ ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਕ੍ਰਿਸਮਸ ਮੌਕੇ JustinTrudeau ਦਾ ਲੋਕਾਂ ਨੂੰ ਦਿੱਤਾ ਸੁਨੇਹਾ, ਕੈਨੇਡੀਅਨਸ ਨੂੰ ਰਲ ਕੇ ਰਹਿਣ ਦੀ ਕੀਤੀ ਅਪੀਲ। ਪ੍ਰਧਾਨ ਮੰਤਰੀ JustinTrudeau ਨੇ ਕ੍ਰਿਸਮਸ ਮੌਕੇ ਕੈਨੇਡੀਅਨਸ ਨੂੰ ਵੀ ਦਿੱਤੇ ਸੁਨੇਹੇ ਦੇ ਵਿੱਚ ਆਖਿਆ ਕਿ ਇਸ ਕ੍ਰਿਸਮਸ ਸਾਨੂੰ ਆਪਣੇ ਮਤਭੇਦਾਂ ਨੂੰ ਭੁਲਾ ਕੇ ਇੱਕ ਦੂਜੇ ਨਾਲ ਰਲ ਕੇ ਰਹਿਣਾ ਚਾਹੀਦਾ ਹੈ। ਟਰੂਡੋ ਨੇ ਕਿਹਾ ਕਿ ਆਪਣੇ ਗੁਆਂਢੀਆਂ ਨੂੰ ਵੀ ਉਸੇ ਤਰ੍ਹਾਂ ਪਿਆਰ ਕਰੋ ਜਿਵੇਂ ਤੁਸੀਂ ਖੁਦ ਨਾਲ ਕਰਦੇ ਹੋ। ਔਖੇ ਵੇਲੇ ਦੇ ਵਿੱਚੋਂ ਲੰਘ ਰਹੇ ਕੈਨੇਡੀਅਨਸ ਦੀ ਵੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਇਸ ਸਾਲ ਜਿਹੜੇ ਇਕੱਲੇ ਛੁੱਟੀਆਂ ਗੁਜ਼ਾਰ ਰਹੇ ਹਨ, ਉਹਨਾਂ ਨੂੰ ਵੀ ਆਪਣੇ ਤਿਉਹਾਰ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ ਤੇ ਇਸ ਮੌਸਮ ਦਾ ਨਿੱਘ ਸਾਂਝਾ ਕਰਨਾ ਚਾਹੀਦਾ ਹੈ। ਟਰੂਡੋ ਨੇ ਕਿਹਾ ਕਿ ਯਿਸੂ ਮਸੀਹ ਦੇ ਜਨਮ ਦੀਆਂ ਖੁਸ਼ੀਆਂ ਮਨਾ ਰਹੇ ਕ੍ਰਿਸਚਨ ਨੂੰ ਵੀ ਇਸ ਦੌਰਾਨ ਰਹਿਮਦਿਲੀ ਤੇ ਆਸ ਵਰਗੀਆਂ ਕਦਰਾਂ ਕੀਮਤਾਂ ਨੂੰ ਵੀ ਆਪਣੇ ਜੀਵਨ ਦੇ ਵਿੱਚ ਉਤਾਰਨਾ ਚਾਹੀਦਾ ਹੈ। ਟਰੂਡੋ ਨੇ ਮਿਲਟਰੀ ਮੈਂਬਰਸ, ਫਸਟ ਰਿਸਪੌਂਡਰ ਅਤੇ ਵਲੰਟੀਅਰ ਦਾ ਉਚੇਰਾ ਧੰਨਵਾਦ ਕਰਦਿਆਂ ਆਖਿਆ ਉਹ ਹਰ ਕਿਸੇ ਦੀਆਂ ਛੁੱਟੀਆਂ ਦਾ ਤਿਉਹਾਰ ਬਿਹਤਰ ਬਣਾਉਣ ਦੇ ਲਈ ਆਪਣਾ ਕੀਮਤੀ ਸਮਾਂ ਦਿੰਦੇ ਹਨ। ਉਹਨਾਂ ਨੇ ਸਾਰੇ ਕੈਨੇਡੀਅਨਸ ਦੇ ਨਵੇਂ ਸਾਲ ਮੌਕੇ ਕਮਿਊਨਿਟੀ ਅਤੇ ਦੇਸ਼ ਦੁਨੀਆ ਨੂੰ ਸਾਰਿਆਂ ਲਈ ਬਿਹਤਰ ਬਣਾਉਣ ਦੀ ਅਪੀਲ ਕੀਤੀ।